ਉਹ ਬੱਲੇ, ਠੀਕ ਠਾਕ?
ਓਹੋ ਮਹਾਰਾਜ ਮਹਾਰਾਜ, ਹਾਂਜੀ ਹਾਂਜੀ।
ਚੱਲ ਠੀਕ ਆ, ਬਹਿਨੇ ਆਪਾਂ। ਹੋਰ ਠੀਕ ਠਾਕ?
ਵਧੀਆ। ਵਧੀਆ ਜੀ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ।
ਕਿੱਧਰ ਨੂੰ ਚੱਲਾ ਸੀ?
ਮੁੰਡੇ ਦਾ ਫੋਨ ਆਈ ਜਾਂਦਾ, ਆਪਾਂ ਮਿਲਦੇ ਆ ਫਿਰ।
ਉਹ ਕੋਈ ਗੱਲ ਨਹੀਂ, ਆਪਾਂ ਬਹਿਨੇ ਆ ਕਿਸੇ ਦਿਨ।
ਠੀਕ ਆ ਜੀ।
ਚੱਲ ਠੀਕ ਆ ਭਰਾ। ਉਹ ਬੱਲੇ, ਕੀ ਹਾਲ ਚਾਲ ਆ?
ਉਹ ਕੀ ਹਾਲ ਚਾਲ ਹੈ?
ਠੀਕ ਠਾਕ? ਉਹ ਪਤੰਦਰਾ ਮਿਲਦਾ ਹੀ ਨਹੀਂ ਤੂੰ ਤਾਂ।
ਬਸ ਵਧੀਆ ਵਧੀਆ। ਉਹ ਪਤਾ ਹੀ ਆ ਤੁਹਾਨੂੰ ਯਾਰ, ਕੰਮ ਕਾਰ ਸ਼ਿਫਟਾਂ ਹੈ।
ਚੱਲ ਕੋਈ ਨਹੀਂ, ਬਹਿਨੇ ਆਪਾਂ ਕਿਸੇ ਦਿਨ।
ਉਹ ਹੁਣ ਬਹਿ ਜਾਂਦੇ ਆ।
ਉਹ ਨਹੀਂ ਨਹੀਂ, ਫਿਰ ਕਿਸੇ ਦਿਨ ਬਹਿਨੇ ਆ। ਚੱਲ ਠੀਕ ਆ ਫਿਰ, ਉਹ ਯਾਦ ਰੱਖੀ, ਬਹਿਨੇ ਆਪਾਂ।
ਕੀ ਗੱਲ ਬਾਈ, ਸੋਚੀ ਪਿਆ?
ਯਾਰ ਕੁਝ ਨਹੀਂ, ਵਿਕਰਮ ਭਾਜੀ ਮਿਲੇ ਸੀ ਯਾਰ, ਰੋਜ਼ ਮਿਲਦੇ ਆ, ਕਹਿ ਦਿੰਦੇ ਆ ਬਹਿਨੇ ਆ ਬਹਿਨੇ ਆ, ਸਮਝ ਨਹੀਂ ਆਇਆ ਮੈਨੂੰ ਕਾਹਤੋਂ ਕਹਿ ਜਾਂਦੇ ਭਾਜੀ ਬਹਿੰਦੇ ਹੋਏ।
ਆਹ ਮੈਨੂੰ ਵੀ ਰੋਜ਼ ਮਿਲਦੇ ਆ, ਮੈਨੂੰ ਵੀ ਕਹਿੰਦੇ ਆ ਬਹਿਨੇ ਆ ਬਹਿਨੇ ਆ, ਮੈਂ ਤਾਂ ਆਪ ਸੋਚੀ ਜਾਂਦਾ ਕਿ ਕਦੀ ਬਹਿਣ।
ਅੱਛਾ ਚਲ ਅੱਜ ਪੁੱਛ ਹੀ ਲੈਂਦੇ ਆ ਫਿਰ।
ਹਾਂ ਚਲੋ ਫਿਰ।
ਠੀਕ ਆ, ਇੱਥੇ ਆਉਂਦੇ ਹੁੰਦੇ ਆ ਯਾਰ।
ਇੱਥੇ ਮੈਂ ਵੀ ਪਹਿਲਾਂ ਕਿਤੇ। ਉਹ
ਉਹ ਕੀ ਹਾਲ ਆ ਭਾਜੀ? ਆ ਜਾਓ ਆ ਜਾਓ, ਗੱਡੀ 'ਚ ਬਹਿਨੇ ਆ। ਉਹ ਕੀ ਹਾਲ ਆ ਭਾਜੀ, ਠੀਕ ਠਾਕ ਹੋ?
ਉਹ ਹਾਂ ਬਈ ਮੁੰਡਿਓ, ਕਿਵੇਂ ਮਣੀ?
ਮਹਾਰਾਜ ਸ਼ਾਹੀ
ਬਾ
ਅੱਜ ਤਾਂ ਦੋਨੇ ਮਣੀ ਇਕੱਠੇ ਹੋਏ ਫਿਰਦੇ ਓਏ।
ਬਸ।
ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਆ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ?
ਬਾਈ ਗੱਲ ਪੁੱਛਣੀ ਸੀ ਇੱਕ।
ਹੁਕਮ ਹੁਕਮ ਕਰੋ।
ਬਾਈ ਮੈਨੂੰ ਤੁਸੀਂ ਰੋਜ਼ ਮਿਲਦੇ ਆ ਨਾ, ਬਾਈ ਨੂੰ ਵੀ ਰੋਜ਼ ਮਿਲਦੇ ਆ,
ਹਾਂਜੀ, ਮਿਲਦੇ ਆ।
ਬਿਲਕੁਲ।
ਤੇ ਰੋਜ਼ ਕਹਿੰਦੇ ਬਹਿਨੇ ਆ ਬਹਿਨੇ ਆ, ਬਹਿੰਦੇ ਹੈ ਨਹੀਂ ਯਾਰ, ਕੀ ਚੱਕਰ ਹੈ?
ਉਹ ਬਹਿਨੇ ਆ, ਆਪਾਂ ਬਹਿ ਗਏ।
ਨਹੀਂ ਨਹੀਂ ਫਿਰ ਵੀ ਬਾਈ ਯਾਰ ਕੀ।
ਉਹ ਨਹੀਂ, ਮਤਲਬ ਪਤਾ ਕੀ ਆ, ਇੱਥੇ ਟਾਈਮ ਟੂਮ ਤਾਂ ਕਿਸੇ ਕੋਲ ਨਹੀਂ ਹੈਗਾ।
ਹਾਂ ਅੱਛਾ,
ਉਹ ਬਸ ਇੱਕ ਸ਼ੁਗਲ ਮੇਲਾ ਹੀ ਆ, ਬਹਿਨੇ ਆ ਬਹਿਨੇ ਆ, ਬਹਿਣਾ ਬੁਣਾ ਤਾਂ ਕਿਸੇ ਨੇ ਨਹੀਂ ਹੁੰਦਾ। ਉਹ ਯਾਰ ਫੋਨ ਆ ਗਿਆ।
ਕੀ ਹੋ ਗਿਆ? ਅੱਛਾ।
ਹਾਂ ਸੀਪੇ, ਹਾਂ ਵਧੀਆ ਵੀਰੇ, ਠੀਕ ਠਾਕ। ਅੱਛਾ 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 ਅੱਛਾ, ਨਾ ਨਾ, ਮੈਂ ਇੱਥੇ ਬਾਈ ਹੁਣਾਂ ਕੋਲੇ ਬੈਠਾ ਸੀ, ਕੋਈ ਗੱਲ ਨਹੀਂ। ਹਾਂ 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 ਹਾਂ, ਬਹਿਨੇ ਆ ਬਹਿਨੇ ਆਪਾਂ।
ਚਲੋ ਮਾਰੀਏ।